ਬਾਈ ਪੰਮਾ ਜੀ, ਨਾਲ ਇਹਨਾਂ ਦਾ ਪੋਲਟਰੀ ਫਾਰਮ ਦਾ ਕੰਮ ਹੈ ਬਹੁਤ ਤਕੜਾ।
ਠੀਕ ਹੈ, ਲਾਈ ਬੈਠੇ, ਆਪਾਂ ਕੋਈ ਆਹਦੇ ਪਏ ਨਾ ਲਾਓ, ਲਾਓ ਬੂਟੇ ਲਾਓ, ਵਧੀਆ ਨੇ। ਕਿਉਂ ਵੀ?
ਸਹੀ ਹੈ, ਸਹੀ ਹੈ।
ਲਾਓ ਬੂਟੇ।
ਸਹੀ।
ਫਲ ਫਰੂਟ ਤਾਂ ਘਰ ਦਾ ਹੋਣਾ ਚਾਹੀਦਾ ਹੈ।
ਜੀ, ਜੀ, ਜੀ। ਜੇ ਬੂਟੇ ਵਧੀਆ ਚੱਲੇ ਆ ਤਾਂ ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਸੋਹਣੇ ਬੂਟੇ ਚੱਲੇ ਨੇ।
ਜੀ।
ਹਾਂ, ਬਹੁਤ ਸੋਹਣੇ ਬੂਟੇ ਚੱਲੇ ਨੇ। ਜਿਹਨੇ ਲੈਣੇ ਨੇ, ਦੇਵ ਨਰਸਰੀ ਤੋਂ ਬੂਟਾ ਲਓ, ਇੱਕ ਨੰਬਰ ਬੂਟਾ, ਮੈਚਿਓਰ ਬੂਟਾ।
ਜੀ, ਜੀ।
क्या आप भी रखते हैं बागवानी का शौक, लेकिन लाख कोशिशों के बाद भी आपके पौधों में फल और फूल नहीं लग पाते? तो अब समय है देव ग्रीन लैंड नर्सरी को अपनाने का।
देव ग्रीन लैंड नर्सरी में तैयार किए जाते हैं गारंटीड फलदार और फूलों के पौधे, ताकि आप अपने घर में ताजगी भरे ऑर्गेनिक फल आसानी से उगा सकें।
हेल्थी और गारंटीड पौधों के साथ हमारे पास है एक एक्सपर्ट्स डॉक्टर्स की टीम जो आपको गाइड करती है हर पौधे की सही जरूरत के बारे में। साथ ही हमारे पास आपको मिलेंगे एक से बढ़कर एक डिजाइन के गमले, पॉट्स और पौधों के कंटेनर्स।
तो अब पुराने, मुरझाए और बेजान पौधों को कहिए अलविदा और देव ग्रीन लैंड नर्सरी से लाइए गारंटीड पौधे, जो बनाए आपके सब्र का हर फल मीठा और आपका बगीचा हरा भरा।
देव ग्रीन लैंड नर्सरी, हर पौधे के साथ खुशियों की गारंटी। आज ही संपर्क करें।
ਇਹ ਕੋਰਾ ਜਿਹੜਾ, ਇਹ ਕੋਰੇ ਨੂੰ ਰੋਕਣ ਵਾਸਤੇ ਆਹ ਚੀਜ਼ ਲਾਈ ਗਈ ਹੈ। ਇਹ ਆਪਾਂ ਉੱਤਰ ਵਾਲੇ ਪਾਸੇ ਨੂੰ ਦੱਖਣ ਵਾਲੇ ਪਾਸੇ ਲਾਉਣੀ ਹੈ। ਜਿਹੜਾ ਤੁਹਾਡਾ ਡੰਡਾ ਘੱਟ ਤੋਂ ਘੱਟ ਉਹ 8 ਫੁੱਟ ਲੰਮਾ ਹੋਣਾ ਚਾਹੀਦਾ ਘੱਟ ਤੋਂ ਘੱਟ, ਕਿਉਂਕਿ ਫੁੱਟ ਥੱਲੇ ਜਾਣਾ ਹੈ ਤੇ ਇੰਨਾ ਕੁ ਬੂਟੇ ਦੇ ਉੱਪਰ ਤੇ ਫੁੱਟ ਆਪਾਂ ਉੱਤੇ ਵਧਾ ਕੇ ਰੱਖਣਾ ਵੀ ਉੱਤੋਂ ਕੋਰਾ ਨਾ ਪਵੇ। ਇੱਕ ਚੀਜ਼ ਹੋਰ, ਆਹ ਵੇਖੋ, ਆਹ ਵੇਖੋ, ਜਿਹੜਾ ਆਪਾਂ ਦੱਸਦੇ ਆ ਨਾ ਵੀ ਆਪਾਂ ਜਿਹੜਾ ਪਾਣੀ, ਹੁਣ ਭਾਵੇਂ ਵਿੱਚ ਪੱਠੇ ਵੀ ਖੜੇ ਆ ਮਾੜੇ ਮੋਟੇ, ਪਰ ਜਿਹੜੀ ਇਹ ਬੰਨੀ ਹੈ, ਇਹ ਧਰਤੀ ਨਾਲੋਂ ਇੰਨੀ ਉੱਚੀ ਬਣਾਈ ਹੋਈ ਹੈ। ਜਿਹੜਾ ਪਾਣੀ ਹੈ ਉਹ ਸਾਈਡਾਂ ਤੋਂ ਇਹਨੂੰ ਪੈਂਦਾ, ਇਹਦੇ ਜਿਹੜਾ ਜੜ੍ਹਾਂ ਦੇ ਵਿੱਚ ਪਾਣੀ ਨਹੀਂ ਪੈਂਦਾ। ਔਰ ਬੂਟਿਆਂ ਦੀ ਗਰੋਥ ਕਰਿਓ ਨੇੜੇ, ਬੂਟਿਆਂ ਦੀ ਤੁਸੀਂ ਗਰੋਥ ਵੇਖ ਲਓ ਵੀ ਕਿੱਦਾਂ ਠੰਡ ਦੇ ਵਿੱਚ ਵੀ, ਪੋਹ ਚੜ੍ਹਨ ਵਾਲਾ ਕੱਲ੍ਹ ਪਰਸੋਂ ਨਾ।
ਹਾਂ, ਪੋਹ ਚੜ੍ਹਨ ਵਾਲਾ।
ਹਾਂ, ਤੇ ਆਹ ਦੇਖੋ ਇਹਨਾਂ ਦੀ ਗਰੋਥ ਕਿੱਦਾਂ ਹੈ। ਆਹ ਫਰੂਟ ਵੀ ਚੱਕਿਆ ਬੂਟਿਆਂ ਨੇ। ਇੱਧਰ ਲਿਆਓ, ਆਹ ਇੱਧਰ ਨੂੰ ਦਿਖਾਉਣੇ, ਉਹ ਲਾਸਟ ਵਾਲੇ ਨੇ। ਉਹ ਇਹ ਸਾਰੇ ਬੂਟੇ ਤਕਰੀਬਨ 2 ਮਹੀਨੇ ਪਹਿਲਾਂ ਆਏ ਆ। ਤੇ ਆਹ ਦੇਖ ਲਓ ਫਰੂਟ ਆ ਰਿਹਾ। ਆਹ ਦੇਖੋ, ਫਰੂਟ ਆਉਣਾ ਸ਼ੁਰੂ ਹੋ ਗਿਆ ਹੈ। ਸੋ ਆਹ ਤਕਨੀਕ ਵਰਤਣੀ ਆ। ਵੇਖੋ, ਸਾਈਡਾਂ ਤੇ ਬੰਨੀ ਬਣੀ ਹੋਈ ਹੈ, ਜਿਹੜੀ ਵਿੱਚ ਮਿੱਟੀ ਉੱਚੀ ਹੈ ਤੇ ਖੇਤ ਨਾਲੋਂ ਵੀ ਇਹ ਉੱਚਾ ਰੱਖਿਆ ਗਿਆ ਔਰ ਇਹਨਾਂ ਦੀ ਗਰੋਥ ਜਿਹੜੇ ਬੂਟਿਆਂ ਦੇ ਖੱਗੇ ਨੀਵੇਂ ਆ, ਉਹਨਾਂ ਨਾਲੋਂ ਦੁੱਗਣੀ ਹੈ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦਿੰਦਾ, ਕਾਫੀ ਅੱਗੇ ਜਿਹੜੇ ਬੂਟੇ ਆ ਸਾਰੇ ਲੱਗੇ ਆ, ਪਰ ਉਹ ਪੂਰੀ ਗਰੀਨਰੀ ਦੇ ਵਿੱਚ ਹੈ। ਭਾਵੇਂ ਬਾਈਆਂ ਨੇ ਵਿੱਚ ਪੱਠੇ ਕੱਢ ਛੱਡੇ, ਇਸ ਚੀਜ਼ ਤੋਂ ਰੋਕੀ ਹੁੰਦਾ, ਪਰ ਇਹ ਜਿਹੜੇ ਨਾ ਟਲਦੇ ਨਹੀਂ ਆਪਣੇ ਜ਼ਿਮੀਂਦਾਰ। ਆਹ ਦੇਖੋ, ਸਾਰੇ ਫਰੂਟ ਦੇ ਬੂਟੇ ਅੱਗੇ, ਟੋਟਲੀ ਅਮਰੂਦ, ਕੋਈ ਬੂਟਾ ਨਹੀਂ ਛੱਡਿਆ ਸੀ। ਤਕਰੀਬਨ ਇੱਥੇ 35-36 ਤਰ੍ਹਾਂ ਦਾ ਫਰੂਟ ਅਸੀਂ ਲਾਇਆ ਹੋਇਆ ਹੈ।
ਤੇ ਆਹ ਸਾਰਾ ਜਿੰਨਾ ਵੀ ਇਹ ਸਾਰਾ ਬੂਟਾ ਹੀ ਲੱਗਿਆ ਹੋਇਆ ਹੈ। ਔਰ ਅੱਗੇ ਤੁਹਾਨੂੰ ਨਿੰਬੂ ਵੀ ਦਿਖਾਉਣੇ ਆ, ਕਿੰਨੂ ਵੀ ਦਿਖਾਉਣੇ ਆ, ਐਵੋਕਾਡੋ ਵਿਖਾਉਣੇ ਆ। ਅੰਜੀਰ ਵੇਖੋ, ਅੰਜੀਰ ਵੀ ਕਿੰਨੀ ਗਰੋਥ ਵਿੱਚ ਹੈ।
ਅੰਜੀਰ ਕਿੰਨੇ ਪੱਤੇ ਕੱਢ ਗਏ।
ਆਹ ਦੇਖ ਲਓ।
ਬਹੁਤ ਪੱਤੇ ਕੱਢ।
ਔਰ ਆਹ ਇਹ ਉਹ ਪੰਮਾ ਕਹਿ ਰਿਹਾ ਪੱਤੇ ਕੱਢ ਰਹੀ, ਪਰ ਅੱਜ ਕੱਲ੍ਹ ਤੇ ਪੱਤੇ ਝੜਦੇ ਹੁੰਦੇ ਆ।
ਨਹੀਂ, ਪੱਤੇ ਕੱਢੀ ਜਾਂਦੇ।
ਹਾਂਜੀ, ਹਾਂਜੀ। ਤੇ ਆਹ ਚੀਜ਼ ਆ ਵੇਖੋ, ਧਰਤੀ ਵੇਖੋ ਕਿੰਨੀ ਨੀਵੀਂ ਹੈ, ਤਕਰੀਬਨ 4 ਉਂਗਲ ਜਿਹੜੀ ਧਰਤੀ ਨੀਵੀਂ ਹੈ, ਇਹ ਉੱਚਾ ਹੈ। ਔਰ ਪੌਦੇ ਨੂੰ ਜਿਹੜਾ ਇਹਦੇ ਤਣੇ 'ਚ ਪਾਣੀ ਨਹੀਂ ਪੈਂਦਾ, ਉੱਚਾ ਕਰਕੇ ਇਹ ਹਮੇਸ਼ਾ ਬੰਨਾ ਰੱਖਿਆ ਕਰੋ। ਤੇ ਲੀਚੀ ਦਿਖਾਉਣੇ ਆ ਤੁਹਾਨੂੰ। ਆਹ ਵੇਖੋ, ਹੁਣ ਪੋਹ ਦੇ ਵਿੱਚ ਸਾਰੇ ਪੱਤੇ ਝੜ ਜਾਣੇ ਆ ਤੇ ਆਹ ਇਹਦੀ ਗਰੋਥ ਵੇਖ ਲਓ ਤੁਸੀਂ। ਇੱਕ ਜਿਹੜੀ ਆਪਾਂ ਦਵਾਈ ਰਿਕਮੈਂਡ ਕਰਦੇ ਆਂ, ਇੱਕ ਆਪਣੇ ਕੋਲ ਬਣਿਆ ਬਣਾਇਆ ਵੀ ਆਉਂਦਾ ਹੈ, ਬਾਕੀ ਇਫਕੋ ਦਾ ਜਿਹੜਾ ਪ੍ਰੋਡਕਟ ਨੇ ਉਹ ਸਾਰੇ ਇਹ ਜਿਵੇਂ ਆਪਾਂ ਦੱਸਿਆ ਵੀਰ ਵਰਤ ਰਹੇ ਨੇ ਲਗਾਤਾਰ ਸਾਰੇ ਬੂਟੇ। ਇਹ ਲੀਚੀਆਂ ਲੈਣ ਅੱਗੇ ਚੀਕੂ ਆ ਗਿਆ ਜੀ, ਅਨਾਰ ਦੇ ਬੂਟੇ ਆ ਜੀ। ਇਹ ਬਿਲਕੁਲ ਛੋਟੇ ਛੋਟੇ ਬੂਟੇ ਸੀਗੇ, ਹੁਣ ਪੂਰੀ ਗਰੋਥ ਦੇ ਵਿੱਚ ਹੈ। ਭਾਵੇਂ ਦਿਖਾਈਂ ਥੋੜ੍ਹਾ ਨੇੜੇ ਕਰਕੇ। ਆਹ ਦੇਖੋ, ਬਸ ਸੰਭਾਲ ਹੈ, ਸੰਭਾਲ ਤੁਸੀਂ ਕਰ ਲਓਗੇ ਤਾਂ ਇੱਕ ਸਾਲ 'ਚ ਜਿਹੜੇ ਬੂਟੇ ਆ ਉਹ ਜ਼ਿਆਦਾ ਗਰੋ ਕਰ ਜਾਣਗੇ। ਇਹ ਚੀਕੂ ਹੈ ਜੀ, ਆਹ ਐਵੋਕਾਡੋ ਇੱਧਰ। ਅੱਗੇ ਅੰਕਲ ਪੁੱਛ ਰਹੇ ਸੀ ਵੀ ਇਹ ਬੂਟਾ ਕਾਹਦਾ ਹੈ। ਸੋ ਇਹ ਬਿਲਕੁਲ ਨਵਾਂ ਫਰੂਟ ਹੈ, ਆਪਣੇ ਵਾਸਤੇ ਨਵਾਂ ਹੈ, ਪਰ ਇਹਨੂੰ ਮੱਖਣ ਫਲ ਵੀ ਕਹਿੰਦੇ, ਕਾਫੀ ਦੇਰ ਤੋਂ ਇਹ ਪ੍ਰਚਲਿਤ ਹੈ। ਇੱਕ ਸਾਡੇ ਕੋਲ ਅੱਗੇ 1 kg Jammu ਲੱਗਿਆ ਹੈ, ਇਹਨੂੰ ਕੀਵੀ ਦੇ ਬਰਾਬਰ ਫਰੂਟ ਆਉਂਦਾ ਹੈ। ਇੱਕ ਇੱਕ ਜਿਹੜਾ ਜਾਮਣ 100 ਗ੍ਰਾਮ ਦਾ ਲੱਗਦਾ ਹੈ। ਔਰ ਮੈਂ ਇਹਦੀ ਨਿਸ਼ਾਨੀ ਦੱਸਣਾ ਤੁਹਾਨੂੰ, ਪੰਮਿਆ ਬੇਟਾ, ਆਹ ਖੱਡਾ ਨੀਵਾਂ ਬਣਿਆ ਦਾ, ਇਹਨੂੰ ਉੱਚਾ ਕਰੋ। ਪੱਤਾ ਤੁਸੀਂ ਵੇਖ ਲਓ, ਮੈਂ ਹੱਥ ਉੱਪਰ ਰੱਖੂੰਗਾ ਇਹਨੂੰ, ਹੱਥ ਥੱਲੇ ਲੁੱਕ ਜਾਂਦਾ ਹੈ, ਯਾਨੀ ਕਿ ਹੱਥ ਤੋਂ ਵੀ ਇਹ ਚੌੜਾਈ ਦੇ ਵਿੱਚ ਹੈ। ਜੇ ਹੱਥ ਐਂ ਉਂਗਲਾਂ ਖੋਲਾਂਗੇ ਤਾਂ ਇੰਨਾ ਚੌੜਾ ਪੱਤਾ ਇਹਦਾ, ਘੱਟ ਤੋਂ ਘੱਟ ਵੀ ਇਹ 5 ਇੰਚ ਚੌੜਾ ਪੱਤਾ ਹੈ। ਔਰ ਇਹਨੂੰ ਜਾਮਣ ਵੀ ਇਦਾਂ ਦਾ ਲੱਗਣਾ। ਅੱਗੇ ਖਜੂਰਾਂ ਨੇ, ਆਹ ਖਜੂਰਾਂ ਲਾਈਆਂ ਵੀ ਨੇ। ਹਾਂ, ਆਹ ਸੈੱਟ ਐਡਾ ਐਡਾ ਖੱਡਾ ਚਾਹੀਦਾ। ਤੇ ਇਹ ਮੇਲ ਫੀਮੇਲ ਹੁੰਦਾ ਹੈ ਇਹਦੇ ਵਿੱਚ। ਤੇ ਬੇਰੀ ਨੇ ਤਾਂ ਕਮਾਲ ਹੀ ਕਰਤੀ ਹੈ। ਔਰ ਇਹ ਬਿਲਕੁਲ ਟਾਹਣੀ ਜਿਹੀ ਸੀਗੀ ਤੇ ਅੱਜ ਤਾਂ ਬਹੁਤ ਜ਼ਿਆਦਾ, ਮੈਂ ਦਿਖਾਉਣਾ ਤੁਹਾਨੂੰ ਬੇਰੀ ਦੇ ਅੱਗੇ ਥੋੜ੍ਹਾ ਜਿਹਾ ਪਾਣੀ ਲੱਗਿਆ ਹੋਇਆ। ਔਰ ਇਹ ਜਮਾਂ ਟਹਿਣੀ ਜਿਹੀ ਸੀਗੀ ਜਦੋਂ ਲੈ ਕੇ ਆਏ ਸੀ। ਹਾਂ।
ਛੋਟੇ ਫਲ ਦੇ ਬੂਟੇ ਆਪੇ ਵੱਡੇ ਹੋਣਗੇ। ਮੈਂ
ਇਹਦੇ ਬੇਰ ਲੱਗਿਆ ਵੇਖੋ, ਇਹ ਰੈੱਡ ਹੋ ਜਾਂਦਾ ਬਾਅਦ ਚ। ਇਹਨੂੰ ਵੀ ਆਹ ਵੇਖੋ ਬੰਨ੍ਹਣਾ ਪੈਣਾ। ਆਹ ਦੇਖੋ, ਇਹਨੂੰ ਜ਼ਿਆਦਾ ਇੱਥੇ ਬੰਨ੍ਹ ਦਿਓ, ਐਂ ਜਾਣ ਦਿਓ, ਕਈ ਵਾਰ ਟੁੱਟ ਜਾਂਦੀਆਂ ਨੇ। ਤੇ ਆਹ ਦੇਖੋ ਬੇਰੀ ਦੀ ਗਰੋਥ। ਔਰ ਇਹ ਬੇਰ ਅੱਜ ਤੱਕ ਇਸ ਇਲਾਕੇ 'ਚ ਕੀ, ਮੈਂ ਕਹਿੰਦਾ ਵੀ ਪੂਰੇ ਇੱਥੇ ਨੇੜੇ ਤੇੜੇ, ਪੂਰੇ ਹਲਕੇ 'ਚ ਜਲਾਲਾਬਾਦ 'ਚ ਨਹੀਂ ਹੋਣਾ ਕਿਸੇ ਦੇ ਕੋਲ। ਜਿਹੜੀ ਇਹ ਬੇਰ ਦੀ ਕੁਆਲਿਟੀ ਜਦੋਂ ਆਊਗੀ, ਉਦੋਂ ਵੀਡੀਓ ਅਲੱਗ ਤੋਂ ਪਾਵਾਂਗੇ। ਤੇ اج میں تہانوں دس دینا، میں سپیشل نہیں، اج اسیں شادی تے آئے ہوئے آں تے مینوں یاد آیا، ਜਦੋਂ ਮੈਂ کتے جاندا تاں مینوں ہوندا وی ایتھے بوٹے دتے نیں، چلو دیکھدے آں۔
چکوترا وی چل پیا۔
ایہہ چکوترا جی، آہ دیکھو، ایہدی گروتھ ویکھ لو۔
چھوٹا سی۔
تے ایہہ وی اودوں جماں نکا جیہا سیگا بوٹا۔ بوٹے تقریباً میں کہندا وی اک سال چ۔ ایہہ بنانا کھڑا جی، امب آ ایدھر۔ ایہہ جیویں ایہدا پتا لمبا اے، ایداں ای ایہدا فروٹ وی لمبا ہوندا۔ تے ایدھر امرود دے بوٹے کھڑے آ، ایہدے وچ اسیں الگ الگ قسماں لائیاں ہوئیاں نیں۔ ایہہ موسمی اے۔ تے آہ ویکھو ہن اج قدرتی میں ایہنوں آہ ٹاہنیاں سکن والی جیہڑی بیماری، مینوں کمنٹ وی آؤندا ڈیلی، آپاں لائیو دے وچ وی پڑھدے آں۔ سو ایہنوں اک تاں ایتھوں کٹ دیو جتھوں ہری آ، ٹھیک اے جی۔ سکی توں کٹاں گے، اوہ چلدی رہوگی۔ اک اوہ پاؤڈر لیا کے جلدی پاؤ ایہنوں تھلے۔
تھلے وی سپرے وی کری ہوندی۔
سپرے وی کراں گے تے تھلے وی۔ ہاں ہاں، وادھو پیا۔ تے ایہہ میرے خیال ایہہ اوہ جیہڑی موسمی آ نا؟
موسمی۔
ہاں، ایہہ موٹے والی موسمی جیہڑی۔ باقی ایدھر انکل جی ہوریں کھڑے نیں، پمے ڈیڈی جی۔ ہاں، نمبو وی دکھاؤنے آ۔ انکل جی، کیویں لگ رہیا اپرالا منڈیاں دا، بوٹے باٹے لائی بیٹھے آ؟
ٹھیک اے، لائی بیٹھے، آپاں کوئی آہندے پئے نا، لاؤ، لاؤ، بوٹے لاؤ، ودھیا نا، کیوں جی؟
صحیح اے، صحیح اے۔
لاؤ بوٹے۔
صحیح۔
پھل فروٹ تاں گھر دا ہونا چاہیدا اے۔
جی، جی، جی۔ لو جی، ہن نمبو دی اینا کمال ہویا پیا، میں کہندا وی تہانوں جیویں ماکھو لگیا ہوندا اے۔ آہ دیکھو، ایدھر سورج پے رہیا۔
نمبو، نمبو لگے ہوئے نیں۔
نمبو اینا زیادہ اے۔ آہ دیکھو۔ اور میں کہندا وی اک بوٹا ای ایہہ پنڈ کولوں نہیں مکنا جدوں ایہنوں ایہہ فروٹ سکسیس ہو گیا۔ اور ایہہ اپنا بوٹا جیہڑا، کہہ لو وی اپر والا، کئی کہہ لیندے وی مہنگے والا بوٹا کہہ لو، یعنی کہ میچور بوٹا۔ تے ایہہ پہلاں۔
کلو توڑ لے نا اگے اندروں۔ ہور۔
لو جی، کلو فروٹ ٹٹ چکیا پہلاں۔ ہاں۔ اور ایہہ اوہ نمبو نہیں جیہڑا اتے کھڑا کھڑا ای گل جاندا اے۔ ایہہ بڑا لما سماں ٹٹیا وی بہت گھر چ پیا رہیا نا، ایہہ خراب نہیں ہوندا۔ ایہہ اوہ قسم اے نمبو دی۔
اگے آ جا۔ اگے ہو۔
آہ سیب آ جی اگے، ایہہ تاں ہن پتے جھڑن گے۔ آہ ایہناں توں اچے کرو سارے، ایہہ پانی بہت گھٹ چاہیدا ایہناں بوٹیاں نوں ساریاں نوں ای۔ ہاں، ایہہ سیب دے بوٹے آ جی، ایدھر ناشپاتی کھڑی اے۔ ایہہ اوہ اے، کیہڑا؟ تھری ٹائم والا۔ 3 سال تن وار لگوگا ایہنوں۔ ہاں۔ آہ دیکھو، سیب the growth ویکھو۔
ہاں، ایہہ 15 دن پہلاں لگیا نا۔
اور حالانکہ ہن سیب نے اتلے مہینے پتے جھڑ جانے آ سارے۔ تے
بڑے فروٹ پھٹے آندے جی۔
ہاں، آہ پھٹارا ہو رہیا ویکھو۔ اور ساریاں دی بوٹیاں the growth ودھیا اے۔ ایہہ شہتوت اے لمبے والا جی۔
آہ بوٹا کیہڑا؟ آہ بکرا لیچی دا؟
کیہڑا؟ ایہہ لوچا اے جی۔ لوچا۔ ہاں۔
ਇਹ ਮਿਕਸ ਫਰੂਟ ਚ ਹੈਗਾ।
ਹੈਂ?
ਇਹ ਵੀ ਫੁੱਟਿਆ ਆਉਂਦਾ।
ਬੜਾ ਵਧੀਆ ਫੁੱਟਿਆ ਪਿਆ।
ਇਹ ਆਦਾ ਫਰੂਟ ਕਿੰਨਾ ਘੈਂਟ ਫੁਟਾਰਾ। ਆਹ ਛੋਟੀ ਲਾਚੀ ਹੈ ਜੀ। ਆਹ ਦੇਖੋ, ਇਹ ਸਾਰੀ ਫੈਲ ਜਾਣੀ ਥੱਲੇ। ਔਰ ਇਹ ਤਕਰੀਬਨ 3-4 ਸਾਲ ਬਾਅਦ ਫਰੂਟ ਤੇ ਆਊਗੀ। ਤੇ ਬੂਟੇ ਤੁਹਾਨੂੰ ਦਿਖਾ ਤੇ ਨੇ ਪਹਿਲਾਂ, ਤੇ ਆਖਰ ਦੇ ਵਿੱਚ ਬਾਈ ਪੰਮਾ ਜੀ ਨਾਲ ਇਹਨਾਂ ਦਾ ਪੋਲਟਰੀ ਫਾਰਮ ਦਾ ਕੰਮ ਹੈ ਬਹੁਤ ਤਗੜਾ, ਔਰ ਵਿਆਹ ਸ਼ਾਦੀਆਂ ਦੇ ਵਿੱਚ ਵੀ ਲੋਕ ਇੱਥੋਂ ਕਾਫੀ ਲੈ ਕੇ ਜਾਂਦੇ ਆ ਚਿਕਨ ਵਗੈਰਾ ਵਾਸਤੇ। ਤੇ ਨੇੜੇ ਕਰਿਓ ਪੰਮਾ ਜੀ, ਕਿਵੇਂ ਬੂਟੇ ਆਪਾਂ ਚਲੋ ਇੰਨਾ ਕਾਫੀ ਬੂਟੇ ਲਏ ਆ, ਪੈਸੇ ਵੀ ਲੱਗੇ ਆ।
ਹਾਂਜੀ, ਹਾਂਜੀ।
ਤੇ ਜੇ ਬੂਟੇ ਵਧੀਆ ਚੱਲੇ ਆ ਤਾਂ ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਸੋਹਣੇ ਬੂਟੇ ਚੱਲੇ ਨੇ।
ਜੀ।
ਹਾਂ, ਬਹੁਤ ਸੋਹਣੇ ਬੂਟੇ ਚੱਲੇ ਨੇ। ਜਿਹਨੇ ਲੈਣੇ ਨੇ ਦੇਵ ਨਰਸਰੀ ਤੋਂ ਬੂਟਾ ਲਓ, ਇੱਕ ਨੰਬਰ ਬੂਟਾ, ਮੈਚਿਓਰ ਬੂਟਾ।
ਜੀ, ਜੀ।
ਹਾਂ।
ਹਾਂ, ਇਹ ਕਈ ਲੋਕ ਉੱਥੇ ਵੇਖਦੇ ਨੇ ਵੀ ਇਹ ਛੋਟਾ ਵੱਡਾ ਤਾਂ ਹੋ ਹੀ ਜਾਣਾ ਹੈ।
ਹਾਂ, ਹਾਂ।
ਪਰ ਵੇਖੋ, ਜੇ ਆਪਾਂ ਬੂਟੇ ਅੱਜ ਮੈਚਿਓਰ ਲਏ ਨੇ।
ਆਪਾਂ ਬੂਟੇ ਵੀ ਛੋਟੇ ਲਾਏ ਜੀ।
ਹਾਂ, ਹਾਂਜੀ।
ਆਪਾਂ ਬੂਟੇ ਛੋਟੇ ਲਾਏ ਜੀ।
ਨਹੀਂ, ਨਹੀਂ, ਚਲੋ ਭਾਵੇਂ ਕੱਦ ਛੋਟਾ ਸੀ, ਪਰ ਬੂਟੇ ਦੀ ਜਿਹੜੀ ਮੈਚਿਓਰਿਟੀ ਹੁੰਦੀ ਨਾ, ਉਹ ਨਰਸਰੀ ਵਾਲੇ ਦੇ ਹੱਥ ਵੱਸ 'ਚ ਹੁੰਦੀ ਹੈ ਵੀ ਉਹ ਕੀ ਵੇਚ ਰਿਹਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਸੋ ਇੱਕ ਆਪਣਾ ਕੋਲ ਬ੍ਰਾਂਡ ਹੈ, ਤੇ ਨਹੀਂ ਤਾਂ ਅੱਜ ਤੱਕ ਕੋਈ ਪਿੱਛੇ ਤਾਂ ਕੀ ਆ ਕੇ ਪੁੱਛਦਾ, ਵੈਸੇ ਵੀ ਫੋਨ ਕਰੇ ਤੇ ਬੰਦੇ ਕੱਟ ਜਾਂਦੇ ਅੱਗੋਂ, ਵੀ ਪਤਾ ਨਹੀਂ ਬੂਟੇ ਕੋਈ ਖਰਾਬ ਹੋ ਗਏ ਹੋਣਗੇ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਔਰ ਮੈਂ ਦਾਅਵੇ ਨਾਲ ਕਹਿਣਾ ਵੀ ਅਸੀਂ ਮਾਰਚ ਅਪ੍ਰੈਲ ਦੇ ਵਿੱਚ ਮੈਂ ਦੁਬਾਰਾ ਇੱਥੇ ਵਿਜ਼ਿਟ ਕਰੂੰਗਾ ਔਰ ਤੁਹਾਨੂੰ ਸਾਰੇ ਬੂਟਿਆਂ ਦੇ ਨਾਲ ਫਰੂਟ ਲੱਗਾ ਪੂਰਾ ਦਿਖਾਵਾਂਗੇ। ਸੋ ਆਹੀ ਕੁਆਲਿਟੀ ਹੈ। ਤੇ ਅੱਜ ਅਸੀਂ ਲੱਖੋਕੇ ਪਿੰਡ ਦੇ ਵਿੱਚ ਖੜੇ ਹਾਂ, ਜਲਾਲਾਬਾਦ ਬਲਾਕ ਦਾ ਇਹ ਪਿੰਡ ਹੈ।
ਲੱਖੋਵਾਲੀ।
ਲੱਖੋਵਾਲੀ। ਹਾਂ। ਲੱਖੋਵਾਲੀ ਪਿੰਡ 'ਚ ਖੜੇ ਹਾਂ। ਤੇ ਇਹ ਬਿਲਕੁਲ ਬੁੱਧੋਕੇ ਦੇ ਨਾਲ ਹੀ ਲੱਖੋਕੇ ਪੈਂਦਾ ਹੈ, ਲੱਖੋਵਾਲੀ ਪੈਂਦਾ। ਤੇ ਬਸ ਅੱਜ ਵਿਜ਼ਿਟ ਕੀਤੀ ਹੈ ਤੇ ਹੁਣ ਜਦੋਂ ਦੁਬਾਰਾ ਇੱਥੇ ਆਏ ਫਿਰ ਨਾਲ ਫਰੂਟ ਸਾਰਾ ਤਾਂ ਲੱਗਿਆ ਹੋਊਗਾ, ਆੜੂ ਵੀ ਭਰਿਆ ਹੋਊਗਾ, ਜਿੰਨੇ ਵੀ ਬੂਟੇ ਆ ਸਾਰੇ, ਉਦੋਂ ਫਿਰ ਤੁਹਾਨੂੰ ਲੱਗਿਆ ਫਰੂਟ ਦਿਖਾਵਾਂਗੇ। ਸੋ ਇੰਨਾ ਟਾਈਮ ਨਹੀਂ ਹੁੰਦਾ, ਚਲੋ ਅੱਜ ਕੁਦਰਤੀ ਆਏ ਸੀ, ਮੈਰਿਜ ਸੀਗੀ ਇੱਥੇ, ਤੇ ਤਕਰੀਬਨ ਜਿਹੜੇ ਕਸਟਮਰ ਆ ਉਹਨਾਂ ਦਾ ਮੇਰੇ ਕੋਲ ਫੋਨ ਸੇਵ ਹੀ ਹੁੰਦੇ ਆ। ਮੈਂ ਪੰਮਾ ਜੀ ਨੂੰ ਫੋਨ ਕੀਤਾ, ਕਹਿੰਦੇ ਆ ਜਾਓ ਇੱਥੇ ਫਾਰਮ ਤੇ ਆ, ਤੇ ਤੁਹਾਨੂੰ ਵੀਡੀਓ ਦਿਖਾਤੀ ਹੈ। ਤੇ ਜੇ ਕਲਿੱਪ ਪਿੱਛੇ ਲੱਗ ਜਾਏ ਜਾਂ ਅੱਗੇ ਲੱਗ ਜਾਏ ਤਾਂ ਉਹ ਫਿਰ ਦੇਖ ਲਿਓ ਜੇ। ਬਾਕੀ ਬੂਟੇ ਦੀ ਗਰੋਥ ਤੁਸੀਂ ਦੇਖ ਲਈ ਹੈ, ਇੰਨੀ ਠੰਡ ਦੇ ਵਿੱਚ ਵੀ ਪੋਹ ਚੜ੍ਹਨ ਵਾਲਾ ਕੱਲ੍ਹ ਪਰਸੋਂ।
ਬਹੁਤ ਸੋਹਣੇ ਚੱਲ ਰਹੇ।
ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਬੂਟਿਆਂ ਦਾ। ਸੋ ਆਓ ਇੱਕ ਵਾਰ, ਬਾਕੀ ਇੱਕ ਗੱਲ ਸਭ ਤੋਂ ਵੱਡੀ, ਜਿੱਦਾਂ ਅਸੀਂ ਕਿਹਾ ਹੈ ਉੱਥੋਂ, ਉਸ ਹਿਸਾਬ ਨਾਲ ਵੀਰ ਹੋਰੀ ਕੇਅਰ ਕਰ ਰਹੇ ਨੇ, ਉਸ ਹਿਸਾਬ ਨਾਲ ਇਹਨੂੰ ਜੋ ਵੀ ਅਸੀਂ ਪਾ ਰਹੇ ਹਾਂ ਜੜ੍ਹਾਂ ਦੇ ਵਿੱਚ ਜਾਂ ਸਪਰੇਅ ਕਰ ਰਹੇ ਹਾਂ, ਸੋ ਆਪਣੇ ਮੁਤਾਬਕ ਜੇ ਚੱਲੋਗੇ ਤਾਂ ਉਹ ਫਿਰ ਤੁਹਾਡੀ ਜ਼ਿੰਮੇਵਾਰੀ ਹੈ। ਪਰ ਵੀਰ ਹੋਰੀ ਬਹੁਤ ਜ਼ਿਆਦਾ ਇਹਨਾਂ ਦੀ ਕੇਅਰ ਕਰ ਰਹੇ ਤੇ ਬੂਟੇ ਵਧੀਆ, ਹਾਲਾਂਕਿ ਵਿੱਚ ਪੱਠੇ ਗੱਡੇ ਹੋਏ ਆ <laughs> ਤੇ ਫਿਰ ਵੀ ਇੰਨੀ ਵਧੀਆ ਗਰੋਥ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, ਇਹੋ ਜਿਹੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਆਪਣਾ ਮਕਸਦ ਨਰਸਰੀ ਦਾ, ਜ਼ਿਮੀਂਦਾਰ ਭਰਾ ਹੈ ਆਪਾਂ, ਉਹਨਾਂ ਲੋਕਾਂ ਤੋਂ ਬਚਾਉਣਾ ਜਿਹੜੇ ਤਰਾਊ ਫਰਾਊ ਸਾਈਕਲਾਂ ਤੇ ਬੂਟੇ ਲੈ ਕੇ ਤੇ ਲੋਕਾਂ ਨੂੰ ਲੁੱਟ ਕਰ ਰਹੇ ਆ।
ਹਾਂਜੀ, ਹਾਂਜੀ।
100-100 ਰੁਪਏ ਦੇ ਬੂਟਾ ਨਹੀਂ ਤੋਂ 700-800, ਚਾਰ ਪੂਰੀ।
ਗਰੋਥ ਹੀ ਨਹੀਂ ਕਰਦੇ।
ਜੀ, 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 ਬਿਲਕੁਲ, ਬਿਲਕੁਲ।
ਗਰੋਥ ਹੀ ਨਹੀਂ ਕਰਦੇ।
ਜੀ, ਜੀ। ਸੋ ਆਓ ਤੁਸੀਂ ਵੀ ਇੱਕ ਵਾਰ ਦੇਵ ਗ੍ਰੀਨ ਲੈਂਡ ਨਰਸਰੀ, ਫਿਰੋਜ਼ਪੁਰ ਰੋਡ, ਪਿੰਡ ਪੀਰ ਮੁਹੰਮਦ ਨੇੜੇ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਆਪਣੇ ਨਾਲ ਨਰਸਰੀ ਹੈ। ਰਾਤ ਨੂੰ ਡੇਲੀ 8 ਵਜੇ ਲਾਈਵ ਹੁੰਦਾ ਹੈ। ਤੁਸੀਂ ਭਾਵੇਂ ਬੂਟੇ ਲਏ ਹੈ, ਭਾਵੇਂ ਸਾਡੇ ਕੋਲੋਂ ਨਹੀਂ ਲਏ, ਤੁਸੀਂ ਫੇਰ ਵੀ ਸਾਡੇ ਕੋਲੋਂ ਜਿਹੜਾ ਕੋਈ ਸਲਾਹ ਮਸ਼ਵਰਾ ਲੈਣਾ ਚਾਹੁੰਦੇ ਹੋ ਜਾਂ ਬਾਗ ਬਾਰੇ, ਅਸੀਂ ਤੁਹਾਨੂੰ ਬਿਲਕੁਲ, ਅਸੀਂ ਡੇਲੀ ਰਾਤ 8 ਵਜੇ ਲਾਈਵ ਹੁੰਦੇ ਆ। ਸੋ ਹੋਰ ਪੰਮਾ ਜੀ ਕੁਝ ਕਹਿਣਾ ਕਿ ਸਮਾਪਤੀ ਕਰੀਏ ਜੀ?
ਬਸ ਸਮਾਪਤੀ ਕਰੋ।
ਹਾਂ, ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ ਤੇ ਮਿਲਦੇ ਹਾਂ ਜੀ ਫਿਰ ਰਾਤ 8 ਵਜੇ ਲਾਈਵ ਦੇ ਵਿੱਚ ਤੁਹਾਡੇ ਨਾਲ ਹਰ ਰੋਜ਼ ਅਸੀਂ ਕੋਈ ਨਾ ਕੋਈ ਨਵੀਂ ਜਾਣਕਾਰੀ ਲੈ ਕੇ। ਮਿਹਰਬਾਨੀ, ਸ਼ੁਕਰੀਆ ਜੀ। ਤੇ ਆਹ ਦੇਖ ਲਓ ਫਰੂਟ ਆ ਰਿਹਾ, ਆਹ ਦੇਖੋ ਫਰੂਟ ਆਉਣਾ ਸ਼ੁਰੂ ਹੋ ਗਿਆ ਹੈ। ਸੋ ਆਹ ਤਕਨੀਕ ਵਰਤਣੀ ਆ। ਵੇਖੋ, ਸਾਈਡਾਂ ਤੇ ਬੰਨੀ ਬਣੀ ਹੋਈ ਹੈ, ਜਿਹੜੀ ਵਿੱਚ ਮਿੱਟੀ ਉੱਚੀ ਹੈ ਤੇ ਖੇਤ ਨਾਲੋਂ ਵੀ ਇਹ ਉੱਚਾ ਰੱਖਿਆ ਗਿਆ ਔਰ ਇਹਨਾਂ ਦੀ ਗਰੋਥ ਜਿਹੜੇ ਬੂਟਿਆਂ ਦੇ ਖੱਗੇ ਨੀਵੇਂ ਆ, ਉਹਨਾਂ ਨਾਲੋਂ ਦੁੱਗਣੀ ਹੈ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦਿੰਦਾ, ਕਾਫੀ ਅੱਗੇ ਜਿਹੜੇ ਬੂਟੇ ਆ ਸਾਰੇ ਲੱਗੇ ਆ, ਪਰ ਉਹ ਪੂਰੀ ਗਰੀਨਰੀ ਦੇ ਵਿੱਚ ਹੈ। ਭਾਵੇਂ ਬਾਈਆਂ ਨੇ ਵਿੱਚ ਪੱਠੇ ਗੱਡ ਛੱਡੇ, ਇਸ ਚੀਜ਼ ਤੋਂ ਰੋਕੀ ਹੁੰਦਾ, ਪਰ ਇਹ ਜਿਹੜੇ ਨਾ ਟਲਦੇ ਨਹੀਂ ਆਪਣੇ ਜ਼ਿਮੀਂਦਾਰ। ਆਹ ਦੇਖੋ, ਸਾਰੇ ਫਰੂਟ ਦੇ ਬੂਟੇ ਅੱਗੇ ਟੋਟਲੀ ਅਮਰੂਦ, ਕੋਈ ਬੂਟਾ ਨਹੀਂ ਛੱਡਿਆ ਅਸੀਂ। ਤਕਰੀਬਨ ਇੱਥੇ 35-36 ਤਰ੍ਹਾਂ ਦਾ ਫਰੂਟ ਅਸੀਂ ਲਾਇਆ ਹੋਇਆ ਹੈ। ਤੇ ਆਹ ਸਾਰਾ ਜਿੰਨਾ ਵੀ ਇਹ ਸਾਰਾ ਬੂਟਾ ਹੀ ਲੱਗਿਆ ਹੋਇਆ ਹੈ। ਔਰ ਅੱਗੇ ਤੁਹਾਨੂੰ ਨਿੰਬੂ ਵੀ ਦਿਖਾਉਣੇ ਆ, ਕਿੰਨੂ ਵੀ ਦਿਖਾਉਣੇ ਆ, ਐਵੋਕਾਡੋ ਵਿਖਾਉਣੇ ਆ, ਅੰਜੀਰ ਵੇਖੋ, ਅੰਜੀਰ ਵੀ ਕਿੰਨੀ ਗਰੋਥ ਦੇ ਵਿੱਚ ਹੈ।
ਅੰਜੀਰ ਕਿੰਨੇ ਪੱਤੇ ਕੱਢ ਗਏ।
ਆਹ ਦੇਖ ਲਓ।
ਬਹੁਤ ਪੱਤੇ ਕੱਢ।
ਔਰ ਆਹ ਇਹ ਉਹ ਪੰਮਾ ਕਹਿ ਰਿਹਾ ਪੱਤੇ ਕੱਢ ਰਹੀ, ਪਰ ਅੱਜ ਕੱਲ੍ਹ ਦੇ ਪੱਤੇ ਝੜਦੇ ਹੁੰਦੇ ਆ।
ਨਹੀਂ, ਪੱਤੇ ਕੱਢੀ ਜਾਂਦੇ।
ਹਾਂਜੀ, ਹਾਂਜੀ। ਤੇ ਆਹ ਚੀਜ਼ ਆ ਵੇਖੋ, ਧਰਤੀ ਵੇਖੋ ਕਿੰਨੀ ਨੀਵੀਂ ਹੈ, ਤਕਰੀਬਨ 4 ਉਂਗਲ ਜਿਹੜੀ ਧਰਤੀ ਨੀਵੀਂ ਹੈ, ਇਹ ਉੱਚਾ ਹੈ। ਔਰ ਪੌਦੇ ਨੂੰ ਜਿਹੜਾ ਇਹਦੇ ਤਣੇ 'ਚ ਪਾਣੀ ਨਹੀਂ ਪੈਂਦਾ, ਉੱਚਾ ਕਰਕੇ ਇਹ ਹਮੇਸ਼ਾ ਬੰਨਾ ਰੱਖਿਆ ਕਰੋ। ਤੇ ਲੀਚੀ ਦਿਖਾਉਣੇ ਆ ਤੁਹਾਨੂੰ। ਆਹ ਵੇਖੋ, ਹੁਣ ਪੋਹ ਦੇ ਵਿੱਚ ਸਾਰੇ ਪੱਤੇ ਝੜ ਜਾਣੇ ਆ ਤੇ ਆਹ ਇਹਦੀ ਗਰੋਥ ਵੇਖ ਲਓ ਤੁਸੀਂ। ਇੱਕ ਜਿਹੜੀ ਆਪਾਂ ਦਵਾਈ ਰਿਕਮੈਂਡ ਕਰਦੇ ਆਂ, ਇੱਕ ਆਪਣੇ ਕੋਲ ਬਣਿਆ ਬਣਾਇਆ ਵੀ ਆਉਂਦਾ ਹੈ, ਬਾਕੀ ਇਫਕੋ ਦੇ ਜਿਹੜਾ ਪ੍ਰੋਡਕਟ ਨੇ ਉਹ ਸਾਰੇ ਇਹ ਜਿਵੇਂ ਆਪਾਂ ਦੱਸਿਆ ਵੀਰ ਵਰਤ ਰਹੇ ਨੇ ਲਗਾਤਾਰ ਸਾਰੇ ਬੂਟੇ। ਇਹ ਲੀਚੀ ਲੈਣ ਅੱਗੇ ਚੀਕੂ ਆ ਗਿਆ ਜੀ, ਅਨਾਰ ਦੇ ਬੂਟੇ ਆ ਜੀ। ਇਹ ਬਿਲਕੁਲ ਛੋਟੇ ਛੋਟੇ ਬੂਟੇ ਸੀਗੇ, ਹੁਣ ਪੂਰੀ ਗਰੋਥ ਦੇ ਵਿੱਚ ਹੈ। ਭਾਵੇਂ ਦਿਖਾਈਂ ਥੋੜ੍ਹਾ ਨੇੜੇ ਕਰਕੇ। ਆਹ ਦੇਖੋ, ਬਸ ਸੰਭਾਲ ਹੈ, ਸੰਭਾਲ ਤੁਸੀਂ ਕਰ ਲਓਗੇ ਤਾਂ ਇੱਕ ਸਾਲ 'ਚ ਜਿਹੜੇ ਬੂਟੇ ਆ ਉਹ ਜ਼ਿਆਦਾ ਗਰੋ ਕਰ ਜਾਣਗੇ। ਇਹ ਚੀਕੂ ਹੈ ਜੀ, ਆਹ ਐਵੋਕਾਡੋ ਇੱਧਰ। ਅੱਗੇ ਅੰਕਲ ਪੁੱਛ ਰਹੇ ਸੀ ਵੀ ਇਹ ਬੂਟਾ ਕਾਹਦਾ ਹੈ। ਸੋ ਇਹ ਬਿਲਕੁਲ ਨਵਾਂ ਫਰੂਟ ਹੈ, ਆਪਣੇ ਵਾਸਤੇ ਨਵਾਂ ਹੈ, ਪਰ ਇਹਨੂੰ ਮੱਖਣ ਫਲ ਵੀ ਕਹਿੰਦੇ, ਕਾਫੀ ਦੇਰ ਤੋਂ ਇਹ ਪ੍ਰਚਲਿਤ ਹੈ। ਇੱਕ ਸਾਡੇ ਕੋਲ ਅੱਗੇ 1 kg Jammu ਲੱਗਿਆ ਹੈ, ਇਹਨੂੰ ਕੀਵੀ ਦੇ ਬਰਾਬਰ ਫਰੂਟ ਆਉਂਦਾ ਹੈ। ਇੱਕ ਇੱਕ ਜਿਹੜਾ ਜਾਮਣ 100 ਗ੍ਰਾਮ ਦਾ ਲੱਗਦਾ ਹੈ। ਔਰ ਮੈਂ ਇਹਦੀ ਨਿਸ਼ਾਨੀ ਦੱਸਾਂ ਤੁਹਾਨੂੰ, ਪੰਮਿਆ ਬੇਟਾ, ਆਹ ਖੱਡਾ ਨੀਵਾਂ ਬਣਿਆ ਦਾ, ਇਹਨੂੰ ਉੱਚਾ ਕਰੋ। ਪੱਤਾ ਤੁਸੀਂ ਵੇਖ ਲਓ, ਮੈਂ ਹੱਥ ਉੱਪਰ ਰੱਖੂੰਗਾ ਇਹਨੂੰ, ਹੱਥ ਥੱਲੇ ਲੁੱਕ ਜਾਂਦਾ ਹੈ, ਯਾਨੀ ਕਿ ਹੱਥ ਤੋਂ ਵੀ ਇਹ ਚੌੜਾਈ ਦੇ ਵਿੱਚ ਹੈ। ਜੇ ਹੱਥ ਐਂ ਉਂਗਲਾਂ ਖੋਲਾਂਗੇ ਤਾਂ ਇੰਨਾ ਚੌੜਾ ਪੱਤਾ ਇਹਦਾ, ਘੱਟ ਤੋਂ ਘੱਟ ਵੀ ਇਹ 5 ਇੰਚ ਚੌੜਾ ਪੱਤਾ ਹੈ। ਔਰ ਇਹਨੂੰ ਜਾਮਣ ਵੀ ਇਦਾਂ ਦਾ ਲੱਗਣਾ। ਅੱਗੇ ਖਜੂਰਾਂ ਨੇ, ਆਹ ਖਜੂਰਾਂ ਲਾਈਆਂ ਹੋਈਆਂ ਨੇ।
ਹਾਂ, ਆਹ ਸੈੱਟ ਐਡਾ ਐਡਾ ਖੱਡਾ ਚਾਹੀਦਾ। ਤੇ ਇਹ ਮੇਲ ਫੀਮੇਲ ਹੁੰਦਾ ਇਹਦੇ ਵਿੱਚ। ਤੇ ਬੇਰੀ ਨੇ ਤਾਂ ਕਮਾਲ ਹੀ ਕਰਤੀ ਹੈ। ਔਰ ਇਹ ਬਿਲਕੁਲ ਟਾਹਣੀ ਜਿਹੀ ਸੀਗੀ ਤੇ ਅੱਜ ਤਾਂ ਬਹੁਤ ਜ਼ਿਆਦਾ ਮੈਂ ਦਿਖਾਉਣਾ ਤੁਹਾਨੂੰ। ਬੇਰੀ ਦੇ ਅੱਗੇ ਥੋੜ੍ਹਾ ਜਿਹਾ ਪਾਣੀ ਲੱਗਿਆ ਹੋਇਆ। ਔਰ ਇਹ ਜਮਾਂ ਟਹਿਣੀ ਜਿਹੀ ਸੀਗੀ ਜਦੋਂ ਲੈ ਕੇ ਆਏ ਸੀ। ਹਾਂ।
ਛੋਟੇ ਫਲ ਦੇ ਬੂਟੇ ਆਪੇ ਵੱਡੇ ਹੋਣਗੇ। ਮੈਂ
ਇਹਦੇ ਬੇਰ ਲੱਗਿਆ ਵੇਖੋ, ਇਹ ਰੈੱਡ ਹੋ ਜਾਂਦਾ ਬਾਅਦ ਚ। ਇਹਨੂੰ ਵੀ ਆਹ ਵੇਖੋ ਬੰਨ੍ਹਣਾ ਪੈਣਾ। ਆਹ ਦੇਖੋ, ਇਹਨੂੰ ਜ਼ਿਆਦਾ ਇੱਥੇ ਬੰਨ੍ਹ ਦਿਓ, ਐਂ ਜਾਣ ਦਿਓ, ਕਈ ਵਾਰ ਟੁੱਟ ਜਾਂਦੀਆਂ ਨੇ। ਤੇ ਆਹ ਦੇਖੋ ਬੇਰੀ ਦੀ ਗਰੋਥ। ਔਰ ਇਹ ਬੇਰ ਅੱਜ ਤੱਕ ਇਸ ਇਲਾਕੇ 'ਚ ਕੀ, ਮੈਂ ਕਹਿੰਦਾ ਵੀ ਪੂਰੇ ਇੱਥੇ ਨੇੜੇ ਤੇੜੇ, ਪੂਰੇ ਹਲਕੇ 'ਚ ਜਲਾਲਾਬਾਦ 'ਚ ਨਹੀਂ ਹੋਣਾ ਕਿਸੇ ਦੇ ਕੋਲ। ਜਿਹੜੀ ਇਹ ਬੇਰ ਦੀ ਕੁਆਲਿਟੀ ਜਦੋਂ ਆਊਗੀ, ਉਦੋਂ ਵੀਡੀਓ ਅਲੱਗ ਤੋਂ ਪਾਵਾਂਗੇ। ਤੇ ਅੱਜ ਮੈਂ ਤੁਹਾਨੂੰ ਦੱਸ ਦਿਆਂ, ਮੈਂ ਸਪੈਸ਼ਲ ਨਹੀਂ, ਅੱਜ ਅਸੀਂ ਸ਼ਾਦੀ ਤੇ ਆਏ ਹੋਏ ਆਂ ਤੇ ਮੈਨੂੰ ਯਾਦ ਆਇਆ, ਜਦੋਂ ਮੈਂ ਕਿਤੇ ਜਾਂਦਾ ਤਾਂ ਮੈਨੂੰ ਹੁੰਦਾ ਵੀ ਇੱਥੇ ਬੂਟੇ ਦਿੱਤੇ ਨੇ, ਚਲੋ ਦੇਖਦੇ ਆਂ।
ਚਕੋਤਰਾ ਵੀ ਚੱਲ ਪਿਆ।
ਇਹ ਚਕੋਤਰਾ ਜੀ, ਆਹ ਦੇਖੋ, ਇਹਦੀ ਗਰੋਥ ਵੇਖ ਲਓ।
ਛੋਟਾ ਜਿਹਾ।
ਤੇ ਇਹ ਵੀ ਉਦੋਂ ਜਮਾਂ ਨਿੱਕਾ ਜਿਹਾ ਸੀਗਾ ਬੂਟਾ। ਬੂਟੇ ਤਕਰੀਬਨ ਮੈਂ ਕਹਿੰਦਾ ਵੀ ਇੱਕ ਸਾਲ 'ਚ। ਇਹ ਬਨਾਨਾ ਖੜਾ ਜੀ, ਅੰਬ ਆ ਇੱਧਰ। ਇਹ ਜਿਵੇਂ ਇਹਦਾ ਪੱਤਾ ਲੰਬਾ ਹੈ, ਇਦਾਂ ਹੀ ਇਹਦਾ ਫਰੂਟ ਵੀ ਲੰਬਾ ਹੁੰਦਾ। ਤੇ ਇੱਧਰ ਅਮਰੂਦ ਦੇ ਬੂਟੇ ਖੜੇ ਆ, ਇਹਦੇ ਵਿੱਚ ਅਸੀਂ ਅਲੱਗ-ਅਲੱਗ ਕਿਸਮਾਂ ਲਾਈਆਂ ਹੋਈਆਂ ਨੇ। ਇਹ ਮੌਸਮੀ ਹੈ। ਤੇ ਆਹ ਵੇਖੋ, ਹੁਣ ਅੱਜ ਕੁਦਰਤੀ ਮੈਂ ਇਹਨੂੰ ਆਹ ਟਾਹਣੀਆਂ ਸੁੱਕਣ ਵਾਲੀ ਜਿਹੜੀ ਬਿਮਾਰੀ, ਮੈਨੂੰ ਕਮੈਂਟ ਵੀ ਆਉਂਦਾ ਡੇਲੀ, ਆਪਾਂ ਲਾਈਵ ਦੇ ਵਿੱਚ ਵੀ ਪੜ੍ਹਦੇ ਆਂ। ਸੋ ਇਹਨੂੰ ਇੱਕ ਤਾਂ ਇੱਥੋਂ ਕੱਟ ਦਿਓ ਜਿੱਥੋਂ ਹਰੀ ਆ, ਠੀਕ ਹੈ ਜੀ। ਸੁੱਕੀ ਤੋਂ ਕੱਟਾਂਗੇ, ਉਹ ਚੱਲਦੀ ਰਹੂਗੀ। ਇੱਕ ਉਹ ਪਾਊਡਰ ਲਿਆ ਕੇ ਜਲਦੀ ਪਾਓ ਇਹਨੂੰ ਥੱਲੇ।
ਥੱਲੇ ਵੀ ਸਪਰੇਅ ਵੀ ਕਰੀ ਹੁੰਦੀ।
ਸਪਰੇਅ ਵੀ ਕਰਾਂਗੇ ਤੇ ਥੱਲੇ ਵੀ।
ਨਾ ਆਪਣੇ ਕੋਲ?
ਹਾਂ ਹਾਂ, ਵਾਧੂ ਪਿਆ।
ਮੈਂ ਗਿਆ ਹੀ ਨਹੀਂ ਸ਼ਹਿਰ।
ਤੇ ਇਹ ਮੇਰੇ ਖਿਆਲ ਇਹ ਉਹ ਜਿਹੜੀ ਮੌਸਮੀ ਆ ਨਾ?
ਮੌਸਮੀ।
ਹਾਂ, ਇਹ ਮੋਟੇ ਵਾਲੀ ਮੌਸਮੀ ਜਿਹੜੀ। ਬਾਕੀ ਇੱਧਰ ਅੰਕਲ ਜੀ ਹੋਰੀ ਖੜੇ ਨੇ, ਪੰਮੇ ਡੈਡੀ ਜੀ। ਹਾਂ, ਨਿੰਬੂ ਵੀ ਦਿਖਾਉਣੇ ਆ। ਅੰਕਲ ਜੀ, ਕਿਵੇਂ ਲੱਗ ਰਿਹਾ ਉਪਰਾਲਾ ਮੁੰਡਿਆਂ ਦਾ, ਬੂਟੇ ਬਾਟੇ ਲਾਈ ਬੈਠੇ ਆ?
ਠੀਕ ਹੈ, ਲਾਈ ਬੈਠੇ, ਆਪਾਂ ਕਿਹਾ ਨਹੀਂ ਪੈਣਾ, ਲਾਓ, ਲਾਓ ਬੂਟੇ ਲਾਓ, ਵਧੀਆ ਨੇ। ਕਿਉਂ ਵੀ?
ਸਹੀ ਹੈ, ਸਹੀ ਹੈ।
ਲਾਓ ਬੂਟੇ।
ਸਹੀ।
ਫਲ ਫਰੂਟ ਤਾਂ ਘਰ ਦਾ ਹੋਣਾ ਚਾਹੀਦਾ ਹੈ।
ਜੀ, ਜੀ, ਜੀ।